ਕਿੱਦਾਂ ਬਾਈ?
ਹੋਰ ਬਾਈ, ਕੀ ਹਾਲ ਚਾਲ ਹੈ, ਕਿੱਦਾਂ?
ਬਾਈ, ਗੱਲ ਹੈਗੀ ਏਦਾਂ, ਮੈਂ ਗਿਆ ਸੀ ਤੁਹਾਡੇ ਘਰੇ।
ਅੱਛਾ।
ਉੱਥੇ ਜਿੰਦਾ ਲੱਗਾ ਸੀਗਾ। ਉਹ ਜਿੰਦਾ ਲੱਗਾ ਦੇਖ ਕੇ ਮੈਂ ਕਿਹਾ ਬਾਈ ਹੁਣੀ ਦੁਕਾਨ ਤੇ ਹੋਣੇ ਆ, ਚੱਲ ਮੈਂ ਦੁਕਾਨ ਤੇ ਮਿਲ ਆਉਣਾ ਆ।
ਬਿਲਕੁਲ, ਬਿਲਕੁਲ।
ਤੇ ਬਾਈ, ਗੱਲ ਹੈਗੀ ਏਦਾਂ, ਆਪਣੇ ਛੋਟੇ ਭਰਾ ਦਾ ਵਿਆਹ ਆ 5 ਤਰੀਕ ਦਾ।
ਅੱਛਾ, ਭਰਾ ਦਾ ਵਿਆਹ ਆ, ਠੀਕ ਹੈ।
ਹਾਂਜੀ, ਤੇ ਤੁਸੀਂ ਆਪਣੇ ਪਰਿਵਾਰ ਸਮੇਤ ਜ਼ਰੂਰ ਪਹੁੰਚਣਾ।
ਠੀਕ ਹੈ, ਠੀਕ ਹੈ। ਅੱਛਾ, ਕਾਰਡ ਦੇਣ ਆਇਆ ਸੀਗਾ।
ਹਾਂਜੀ, ਤੇ ਆਪਣੇ ਘਰ ਦਾ ਕੋਈ ਵੀ ਕੰਮ ਕਾਰ ਆ, ਜ਼ਰੂਰ ਨਿਬੇੜ ਲਿਓ। ਇਹ ਨਾ ਵੀ ਤੁਸੀਂ ਕਹਿ ਦਿਓ ਮੈਂ ਬਿਜੀ ਆ ਜਾਂ ਫਲਾਨਾ, ਤੁਸੀਂ ਜ਼ਰੂਰ ਆਉਣਾ ਆ।
ਨਹੀਂ ਜੀ, ਜ਼ਰੂਰ ਪਹੁੰਚਾਂਗੇ, ਕੋਈ ਗੱਲ ਹੀ ਨਹੀਂ, ਜ਼ਰੂਰ ਪਹੁੰਚਾਂਗੇ ਜਨਾਬ।
ਉਹ ਆਪਣੇ ਨਾ ਰਿਸ਼ਤੇਦਾਰਾਂ ਦੀ ਫਰਮਾਇਸ਼ ਆ ਕਿ ਜਿਹੜੇ ਤੁਹਾਡੇ ਪਿੰਡ ਦਾ ਬਾਈ ਆ, ਵੀਡੀਓ ਬਣਾਉਂਦਾ, ਵੀ ਉਹ ਜ਼ਰੂਰ ਆਉਣ।
ਅੱਛਾ, ਅੱਛਾ।
ਮੈਂ ਕਿਹਾ ਵੀ ਕਿਹੜੀ ਗੱਲ ਹੈ ਯਾਰ, ਉਹ ਆਪਣਾ ਖਾਸ ਬੰਦਾ ਵੀ ਉਹ ਜ਼ਰੂਰ ਆਊਗਾ। ਵਿਆਹ ਦੇ ਵਿੱਚ ਆਪਣੇ ਖਾਸ ਖਾਸ ਬੰਦੇ ਸੱਦੇ ਆ। ਤੇ ਤੁਸੀਂ ਹੋ ਗਏ ਇੱਕ, ਪਿੰਡ ਦਾ ਸਰਪੰਚ ਤੇ ਪੰਚ।
ਅੱਛਾ।
ਹਾਂਜੀ, ਖਾਸ ਖਾਸ ਬੰਦੇ ਸੱਦੇ ਆ ਬਸ ਆਪਾਂ ਉਹਨਾਂ ਨੇ ਫਿਰ।
ਅੱਛਾ, ਅੱਛਾ।
ਹਾਂਜੀ।
ਤੇ ਕੋਈ ਨਹੀਂ, ਜ਼ਰੂਰ ਪਹੁੰਚਾਂਗੇ। ਬਾਕੀ ਮੇਰੇ ਲਾਇਕ ਕੋਈ ਸੇਵਾ ਹੈਗੀ ਆ ਤਾਂ ਦੱਸ, ਜੇ ਪੈਸੇ ਧੇਲਾ ਚਾਹੀਦਾ ਜਾਂ ਫਿਰ ਗੱਡੀ ਚਾਹੀਦੀ ਆ, ਕੋਈ ਵੀ ਚੀਜ਼ ਆ।
ਨਹੀਂ ਨਹੀਂ ਬਾਈ, ਕੋਈ ਪੈਸੇ ਧੇਲੇ ਗੱਡੀ ਦੀ ਕੋਈ ਲੋੜ, ਤੁਸੀਂ ਪਹੁੰਚ ਜਾਓ ਬਸ, ਬਹੁਤ ਹੈ, ਤੁਹਾਡੇ ਨਾਲ ਰੌਣਕ ਲੱਗ ਜਾਵੇ ਵਿਆਹ ਦੇ ਵਿੱਚ।
ਜ਼ਰੂਰ।
ਉਹਨਾਂ ਦੀ ਫਰਮਾਇਸ਼ ਆ ਕਿ ਤੁਹਾਡੇ ਨਾਲ ਰੌਣਕ ਲੱਗ ਜਾਣੀ ਵਿਆਹ ਵਿੱਚ, ਇਹੀ ਬਹੁਤ ਆਪਾਂ ਨੂੰ, ਹਨਾ। ਤੇ ਤੁਸੀਂ ਜ਼ਰੂਰ ਪਹੁੰਚਣਾ।
ਠੀਕ ਹੈ ਬਾਈ।
ਠੀਕ ਹੈ ਬਾਈ।
ਕੋਈ ਨਹੀਂ, ਮੈਂ Okay, okay.
ਜ਼ਰੂਰ ਪਹੁੰਚਿਓ ਤੁਸੀਂ, ਹੈਂ। Okay ਬਾਈ।
ਰਵੀ ਓਏ।
ਹਾਂਜੀ ਭਾਜੀ।
ਉਰੇ ਆ।
ਹਾਂਜੀ ਵੀਰੇ, ਆਇਆ। ਹਾਂਜੀ ਵੀਰੇ।
ਆਹ ਲੈ ਫੜ ਕਾਰਡ, ਇਹਨੂੰ ਪਾੜ ਕੇ ਨਾਲੀ 'ਚ ਸੁੱਟ ਦੇ।
ਇਹ ਕਿਹੜਾ ਭਾਜੀ?
ਤੈਨੂੰ ਜਿੰਨਾ ਕੰਮ ਕਿਹਾ ਓਨਾ ਕਰ, ਇਹ ਕਾਰਡ ਨੂੰ ਚੱਕ ਕੇ ਨਾਲੀ 'ਚ ਪਾੜ ਕੇ ਸੁੱਟ ਦੇ।
ਭਾਈ, ਜਦੋਂ ਇਹ ਨਾਲੀ 'ਚ ਪਾੜ ਕੇ ਸੁੱਟਣਾ ਸੀ ਤਾਂ ਕਾਰਡ ਲਿਆ ਕਿਉਂ ਸੀ? ਉਹਨੂੰ ਜਵਾਬ ਦੇਣਾ ਤੇ ਵੀ ਮੇਰੇ ਕੋਲ ਟਾਈਮ ਨਹੀਂ ਭਾਈ, ਮੇਰੇ ਤੋਂ ਆਇਆ ਨਹੀਂ ਜਾਣਾ, ਤੁਸੀਂ ਮੈਨੂੰ ਨਾ ਦਿਓ।
ਓ ਯਾਰ, ਤੂੰ ਨਹੀਂ ਜਾਣਦਾ, ਆਹ ਜਿਹੜਾ ਕਾਰਡ ਦੇ ਕੇ ਗਿਆ ਨਾ ਬੰਦਾ, ਇਹ ਮੇਰਾ ਯਾਰ ਦੋਸਤ ਸੀ, ਅੱਜ ਤੋਂ 5 ਸਾਲ ਪਹਿਲਾਂ।
ਹਾਂਜੀ। ਅੱਛਾ ਜੀ।
ਇਹਨਾਂ ਨੇ ਮੇਰੇ ਨਾਲ ਕੀ ਕੀਤੀ ਮੈਨੂੰ ਪਤਾ ਆ। ਤੇ ਬਾਕੀ ਰਹੀ ਗੱਲ ਕਾਰਡ ਦੀ, ਆਪਾਂ ਵਿਆਹ ਤੇ ਇਹਨਾਂ ਦੇ ਜਾਣਾ ਨਹੀਂ। ਪਹਿਲਾਂ ਅੱਗੇ ਇਹਨਾਂ ਨੇ ਮੈਨੂੰ ਬੁਲਾਇਆ ਨਹੀਂ ਆਪਣੇ ਕਿਸੇ ਵੀ ਫੰਕਸ਼ਨ 'ਚ, ਤੇ ਹੁਣ ਜਦੋਂ ਬੁਲਾਉਣ ਲੱਗੇ, ਹੁਣ ਮੈਂ ਇਹਨਾਂ ਦੇ ਫੰਕਸ਼ਨ ਤੇ ਨਹੀਂ ਜਾਣਾ।
ਭਾਈ, ਕੀ ਕਹਾਵਤਾਂ ਜਿਹੀਆਂ ਪਾਈ ਜਾਂਦੇ, ਮੈਨੂੰ ਚੰਗੀ ਤਰ੍ਹਾਂ ਦੱਸੋ, ਮੇਰੇ ਕੁਛ ਨਹੀਂ ਸਮਝ ਆਉਂਦਾ ਵੀ ਕੀ ਹੁੰਦਾ। ਮੈਨੂੰ ਚੰਗੀ ਤਰ੍ਹਾਂ ਦੱਸੋ ਵੀ ਗੱਲ ਹੈ ਕੀ ਆ।
ਤੈਨੂੰ ਗੱਲ ਦੱਸਦਾ, ਅੱਜ ਤੋਂ 5 ਸਾਲ ਪਹਿਲਾਂ ਵੀਰੇ। ਓ ਦੀਪਕ ਬਾਈ, ਰੁਕ ਰੁਕ, ਇੱਧਰ ਆ, ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰੇ, ਤੂੰ ਕੱਲਾ ਇੱਧਰੋਂ ਕੀ ਕਰੀ ਜਾਂਦਾ, ਤੁਰਿਆ ਜਾਂਦਾ?
ਓ ਬਾਈ ਯਾਰ, ਕੰਮ ਦੇਖਣ ਗਿਆ ਸੀਗਾ, ਕੰਮ ਦੇਖਣ ਗਿਆ ਸੀਗਾ।
ਅੱਛਾ।
ਤੇ ਕੰਮ ਮਿਲਿਆ ਨਹੀਂ, ਤੁਰਿਆ ਜਾ ਰਿਹਾ ਸੀ ਘਰ ਨੂੰ।
ਅੱਛਾ।
ਤੇ ਬਾਕੀ ਯਾਰ ਵਧਾਈਆਂ, ਪਤਾ ਲੱਗਾ ਵਿਆਹ ਕਰਾ ਲਿਆ ਯਾਰ, ਤੂੰ ਦੱਸਿਆ ਹੀ ਨਹੀਂ।
ਓ ਯਾਰ ਬਸ ਏਦਾਂ ਹੀ ਹੋ ਗਿਆ ਯਾਰ, ਕਾਹਲੀ ਕਾਹਲੀ, ਜਿੱਦਾਂ ਤੈਨੂੰ ਪਤਾ ਹੀ ਆ ਫਿਰ।
ਯਾਰ ਕਾਹਲੀ ਕਾਹਲੀ ਕਿੱਦਾਂ, ਮਤਲਬ ਚੁੰਨੀ ਚੜ੍ਹਾ ਕੇ ਕੀਤਾ ਸੀ ਵਿਆਹ?
ਨਹੀਂ ਨਹੀਂ, ਚੁੰਨੀ ਚੜ੍ਹਾ ਕੇ ਤਾਂ ਨਹੀਂ ਕੀਤਾ ਓਦਾਂ।
ਹਾਂ।
ਓਦਾਂ ਤਾਂ ਕੀਤਾ ਵਧੀਆ ਆ, ਪੈਲਸ ਵਿੱਚ ਧੂਮ ਧਾਮ ਨਾਲ।
ਅੱਛਾ, ਮੈਨੂੰ ਲੱਗਦਾ ਚੁੰਨੀ ਚਾਨੀ ਚੜ੍ਹਾ ਕੇ ਮੈਂ ਕਿਹਾ ਵਿਆਹ ਕਰ ਲਿਆ, ਤੇ ਮੈਨੂੰ ਤਾਂ ਪਤਾ ਲੱਗਾ ਕਹਿੰਦੇ ਏਦਾਂ ਏਦਾਂ ਕਰਕੇ ਵਿਆਹ 'ਚ ਇਹ ਵਧੀਆ ਕੀਤਾ, ਗੱਡੀਆਂ ਗੁੱਡੀਆਂ ਗਈਆਂ ਸੀ। ਕਿੰਨੀਆਂ ਗੱਡੀਆਂ ਗਈਆਂ ਸੀ?
ਗੱਡੀਆਂ ਸੀਗੀਆਂ, 15-20 ਤਾਂ ਗੱਡੀਆਂ ਸੀਗੀਆਂ।
ਯਾਰ, ਜਿੱਥੇ 15-20 ਗੱਡੀਆਂ ਸੀਗੀਆਂ, ਉੱਥੇ ਮੈਨੂੰ ਵੀ ਯਾਰ ਬੁਲਾ ਲੈਂਦਾ, ਮੈਂ ਵੀ ਵਿੱਚ ਫਸ ਫਸ ਕੇ ਕਿਤੇ ਬਹਿ ਜਾਂਦਾ ਯਾਰ ਨਾਲ।
ਉਹ ਨਹੀਂ, ਗੱਲ ਹੈਗੀ ਏਦਾਂ ਸੀ ਫਿਰ ਉਹ ਪਤਾ ਕੀ ਚੱਕਰ ਆ, ਉਹ ਫਿਰ ਸਟੈਂਡਰਡ ਡਾਊਨ ਹੋ ਜਾਣਾ ਸੀ ਉਸਤਾਦ।
ਸਟੈਂਡਰਡ ਡਾਊਨ ਯਾਰ, ਹੁਣ ਤੇਰੇ ਨਾਲ ਇੰਨੀ ਪੁਰਾਣੀ ਯਾਰੀ ਆ, ਦੱਸ ਜੇ ਮੈਨੂੰ ਨਾਲ ਤੂੰ ਲੈ ਜਾਂਦਾ, ਤੇਰਾ ਸਟੈਂਡਰਡ ਡਾਊਨ ਹੋਣਾ ਸੀ ਭਰਾ?
ਉਹ ਯਾਰ, ਫਿਰ ਤੂੰ ਅੱਗੇ ਆਪ ਸਮਝਦਾਰ ਆ, ਦੇਖ ਉਹਦੇ ਵਿੱਚ ਉਹ ਉੱਚੇ ਹੀ ਲੈਵਲ ਦੇ ਬੰਦੇ ਜਾਣੇ ਸੀਗੇ।
ਅੱਛਾ ਅੱਛਾ, ਚਲ ਮੈਂ ਸਮਝ ਗਿਆ, ਠੀਕ ਹੈ। ਚੱਲ ਕੋਈ ਗੱਲ ਨਹੀਂ ਬਾਈ, ਤੇ ਚੱਲ ਏਦਾਂ ਹੁਣ ਤੂੰ ਜੇ ਚੱਲਾ ਮੈਨੂੰ ਘਰ ਤੱਕ ਹੀ ਛੱਡ ਦੇ ਯਾਰ, ਧੁੱਪ ਬਹੁਤ ਆ।
ਉਹ ਨਹੀਂ ਬਾਈ, ਮੈਂ ਮਾੜਾ ਜਿਹਾ ਜਾਣਾ ਆ, ਤੂੰ ਮਾੜਾ ਜਿਹਾ ਦੇਖ ਨਾ, ਉਹ ਬਸ ਨਾ ਜ਼ਰੂਰੀ ਆ, ਮਾੜਾ ਜਿਹਾ ਮੈਨੂੰ ਕੰਮ ਆ। ਅੱਛਾ, ਬਾਕੀ ਗੱਲ ਰਹੀ ਦਾਰੂ ਦੀ, ਉਹ ਤੈਨੂੰ ਸ਼ਾਮ ਤੱਕ ਸੋਫੇ ਦੀ ਬੋਤਲ ਮਿਲ ਜੂਗੀ, ਠੀਕ ਆ? ਕੋਈ ਨੀ, ਤੈਨੂੰ ਮਿਲ ਜੂਗੀ ਤੈਨੂੰ।
ਭਾਈ, ਉਦੋਂ ਆਪਾਂ ਨੂੰ ਕਿਉਂ ਨਹੀਂ ਸੱਦਿਆ ਇਹਨੇ ਵਿਆਹ ਤੇ?
ਬਾਈ, ਗੱਲ ਦੱਸਾਂ ਕੀ ਆ?
ਹਾਂਜੀ।
ਉਦੋਂ ਆਪਣੀ ਔਕਾਤ ਨਹੀਂ ਸੀਗੀ। ਅੱਜ ਤੋਂ 5 ਸਾਲ ਪਹਿਲਾਂ ਹਨਾ, ਆਪਣੇ ਘਰ ਦੇ ਹਾਲਾਤ ਠੀਕ ਨਹੀਂ ਸੀਗੇ। ਤੇ ਰਵੀ, ਇਹ ਹਨਾ ਬੰਦੇ ਆਪਣੇ ਆਪ ਦੇ ਉੱਚੇ ਬੰਦਿਆਂ ਨਾਲ ਵਰਤਦੇ ਸੀਗੇ ਤੇ ਇਹਨਾਂ ਦੀ ਇਹ ਫਿਤਰਤ ਆ, ਇਹ ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀਗੇ।
ਭਾਈ, ਬੰਦੇ ਤਾਂ ਅੱਜ ਵੀ ਆਪਾਂ ਉਹੀ ਆ। ਅੱਜ ਕਿਉਂ ਵਿਆਹ ਤੇ ਸੱਦਣ ਨੂੰ ਆਪਾਂ ਨੂੰ ਅੱਜ ਕਾਰਡ ਦੇ ਦਿੱਤਾ ਇਹਨੇ?
ਗੱਲ ਦੱਸਾਂ ਕੀ ਆ ਰਵੀ?
ਹਾਂਜੀ।
ਉਹ ਮੈਨੂੰ ਨਹੀਂ ਕਹਿਣ ਆਇਆ ਸੀਗਾ, ਉਹ ਆਪਣੇ ਰੁਤਬੇ ਨੂੰ ਉੱਚਾ ਕਰਨ ਆਇਆ ਸੀਗਾ, ਕਿਉਂਕਿ ਆਪਾਂ ਨੂੰ ਹੁਣ ਆਲੇ ਦੁਆਲੇ ਦੇ ਪਿੰਡ ਜਾਣਦੇ ਆ, ਉਹਨਾਂ ਦੇ ਰਿਸ਼ਤੇਦਾਰ ਜਾਣਦੇ ਆ, ਤੇ ਤਾਂ ਕਰਕੇ ਉਹ ਫੋਕੀ ਟੌਹਰ ਜਮਾਉਣ ਲਈ ਆਇਆ ਸੀਗਾ ਕਿ ਮੈਂ ਉਹਨਾਂ ਦੇ ਵਿਆਹ ਤੇ ਜਾਵਾਂ। ਪਰ ਏਦਾਂ ਹੋਣਾ ਨਹੀਂ, ਆਪਾਂ ਉਹਦੇ ਵਿਆਹ ਤੇ ਹੁਣ ਜਾਣਾ ਨਹੀਂ। ਅੱਜ ਤੋਂ 5 ਸਾਲ ਪਹਿਲਾਂ ਜਿਨ੍ਹਾਂ ਬੰਦਿਆਂ ਨਾਲ ਮੈਂ ਵਰਤਦਾ ਸੀ ਤੇ ਉਹਨਾਂ ਨਾਲ ਅੱਜ ਵੀ ਮੈਂ ਵਰਤਦਾ ਆਂ, ਤੇ ਜਿਹੜੇ ਮੇਰੇ ਦੁੱਖ ਸੁੱਖ 'ਚ ਮੇਰੇ ਨਾਲ ਖੜ੍ਹੇ, ਉਹਨਾਂ ਦੇ ਨਾਲ ਮੈਂ ਅੱਜ ਵੀ ਖੜ੍ਹਾ ਆਂ। ਸਮਝ ਗਿਆ ਕਿ ਨਹੀਂ? ਤੇ ਬਾਕੀ ਰਹੀ ਗੱਲ ਵਿਆਹ ਦੀ, ਆਪਣਾ ਸਿੱਧਾ ਹਿਸਾਬ ਕਿਤਾਬ ਆ, ਆਪਾਂ ਤਾਂ ਵਿਆਹ ਤੇ ਜਾਣਾ ਨਹੀਂ। ਜੇਕਰ ਤੂੰ ਜਾਣਾ ਆ, ਬਾਕੀ ਕਾਰਡ ਤੇਰੇ ਕੋਲ ਆ, ਦੇਖ ਲੈ, ਤੂੰ ਜਾਣਾ ਤਾਂ ਜਾ ਸਕਦਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ, ਇੱਕ ਛੋਟਾ ਜਿਹਾ ਮੈਸੇਜ ਵਧੀਆ ਲੱਗਾ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜੇਕਰ ਤੁਹਾਨੂੰ ਲੱਗਦਾ ਆ ਕਿ ਇੱਦਾਂ ਮੈਸੇਜ ਦੇਣ ਵਾਲੀਆਂ ਵੀਡੀਓ ਅਸੀਂ ਹੋਰ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ, ਸੋ ਅਸੀਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਸੋ ਇੱਕ ਛੋਟਾ ਜਿਹਾ ਮੈਸੇਜ ਅਸੀਂ ਇਹ ਕਿ ਅੱਜ ਕੱਲ ਪਿਆਰ ਜਿਹੜਾ ਆ, ਉਹ ਸਮਾਂ ਦੇਖ ਕੇ ਨਹੀਂ, ਇਨਸਾਨ ਦੇਖ ਕੇ ਕੀਤਾ ਜਾਂਦਾ ਆ। ਪਰ ਇਹ ਫਿਤਰਤ ਹੈ ਲੋਕਾਂ ਦੀ ਕਿ ਇਨਸਾਨ ਨੂੰ ਦੇਖ ਕੇ ਦੇਖਿਆ ਜਾਂਦਾ ਆ, ਤੇ ਅੱਜ ਕੱਲ ਲੋਕੀ ਇਹ ਸਭ ਗਲਤ ਪਾਸੇ ਨੂੰ ਜਾ ਰਹੇ ਆ, ਉਲਟ ਕਰ ਰਹੇ ਕੰਮ। ਬਸ ਸਾਡਾ ਤਾਂ ਇਹੀ ਮੋਟਿਵ ਆ ਕਿ ਤੁਹਾਡੇ ਤੱਕ ਇਹ ਇਦਾਂ ਦੇ ਕੋਈ ਮੈਸੇਜ ਲੈ ਕੇ ਆਉਂਦੇ ਰਹੀਏ, ਤੁਹਾਡੇ ਤੱਕ ਇਦਾਂ ਦੀ ਵੀਡੀਓ ਹੋਰ ਲੈ ਕੇ ਆਈਏ ਤੇ ਤੁਹਾਨੂੰ ਵਧੀਆ ਲੱਗੇ। ਪਰ ਸਾਡੀ ਗੱਲ ਇਹ ਆ ਕਿ ਅਸੀਂ ਜਦ ਦੇ ਵੀਡੀਓ ਬਣਾ ਰਹੇ ਆ, ਸਾਡੇ ਪੈਰ ਖਿੱਚਣ ਵਾਲੇ ਕਈ ਲੋਕ ਆ ਜਿਹੜੇ ਸਾਨੂੰ ਥੱਲੇ ਲੈ ਕੇ ਖਿੱਚ ਕੇ ਆ ਰਹੇ ਆ। ਪਰ ਉਹਨਾਂ ਨੂੰ ਇੱਕ ਗੱਲ ਦੱਸ ਦਈਏ ਕਿ ਸਾਨੂੰ ਜੇਕਰ ਪੰਜ ਲੋਕ ਖਿੱਚਣ ਵਾਲੇ ਆ ਤੇ ਹਜ਼ਾਰਾਂ ਲੋਕ ਹੈਗੇ ਆ ਸਾਨੂੰ ਪਿਆਰ ਕਰਨ ਵਾਲੇ ਵੀ। ਤੇ ਇਦਾਂ ਹੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਵੀਡੀਓ। ਬਾਕੀ ਤੁਹਾਡਾ ਕੀ ਟੇਕ ਆ, ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟਾਂ 'ਚ ਦੱਸਿਓ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਸੋ ਅਸੀਂ ਸਾਡੇ ਰਵੀ ਭਰਾ ਤੇ ਦੀਪਕ ਭਰਾ, ਇਹਨਾਂ ਦੋਨਾਂ ਨਾਲ ਅਸੀਂ ਵੀਡੀਓ ਦੇ ਵਿੱਚ ਇੱਕ ਟੀਮ ਮੈਂਬਰ ਰਾਹੀਂ ਤੁਹਾਡੇ ਤੱਕ ਆਵਾਂਗੇ। ਬਾਕੀ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸੋ ਸ਼ੁਕਰੀਆ ਜੀ।